ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਭਾਈ ਆਪਾਂ ਕਰਤੀ ਸੀ ਸਰੋਂ ਦੇ ਸਾਗ ਦੀ ਸ਼ੁਰੂਆਤ। ਅੱਜ ਪਹਿਲਾ ਦਿਨ ਤੇ ਘਰੇਲੂ ਬਗੀਚੀ ਦੇ ਵਿੱਚ ਉਗਾਇਆ ਸੀ ਸਾਗ ਤੇ ਮੇਥੇ ਆਪਾਂ ਬਾਹਰੋਂ ਲਏ ਸੀ ਤੇ ਬਾਕੀ ਅਦਰਕ, ਲਸਣ, ਹਰੀਆਂ ਮਿਰਚਾਂ ਇਹ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਹੌਲੀ ਹੌਲੀ ਡੁੰਗ ਕੇ ਹਲਕਾ ਹਲਕਾ ਕੱਚਾ ਕੱਚਾ ਔਰਗੈਨਿਕ ਸਾਗ, ਕਿਉਂਕਿ ਸਰਦੀ ਦਾ ਰਾਜਾ ਇਹਨੂੰ ਕਿਹਾ ਜਾਂਦਾ। ਮੌਸਮ ਸਟਾਰਟ ਹੋ ਗਿਆ ਸਰਦੀ ਵਾਲਾ ਤੇ ਫਿਰ ਆਪਾਂ ਵੀ ਕਰਤੀ ਹੈ ਸ਼ੁਰੂਆਤ। ਤੇ ਮੌਸਮੀ ਸਬਜ਼ੀਆਂ, ਮੌਸਮੀ ਫਲ ਜ਼ਰੂਰ ਖਾਣੇ ਚਾਹੀਦੇ ਆ, ਜਿਵੇਂ ਕਿ ਹੁਣ ਸਾਗ ਤੇ ਸਰਦੀਆਂ ਵਾਲੀਆਂ ਸਬਜ਼ੀਆਂ ਬਹੁਤ ਜ਼ਰੂਰੀ ਹੈ ਸਾਡੀ ਸਿਹਤ ਲਈ ਵੀ। ਤੇ ਕਿੰਨਾ ਕਿੰਨਾ ਨੇ ਫਿਰ ਸਾਗ ਬਣਾ ਲਿਆ, ਕਿਉਂਕਿ ਸ਼ੁਰੂ ਸ਼ੁਰੂ 'ਚ ਤਾਂ ਐਂ ਲੱਗਦਾ ਹੁੰਦਾ ਵੀ ਜਲਦੀ ਬਣਾ ਕੇ ਖਾਈਏ। ਆ 2-4 ਮਹੀਨੇ ਚੱਲਣਾ ਇਹ ਕੰਮ ਸਾਗ ਵਾਲਾ ਤੇ ਸਵਾਦ ਵੀ ਬਹੁਤ ਲੱਗਦਾ, ਕਿਉਂਕਿ ਇਹਦੇ ਨਾਲ ਮੱਕੀ ਦੀ ਰੋਟੀ ਖਾਧੀ ਜਾਂਦੀ ਆ। ਵੈਸੇ ਮੱਕੀ ਦੀ ਰੋਟੀ ਖਾਣੀ ਔਖੀ ਆ ਤੇ ਸਾਗ ਦੇ ਬਹਾਨੇ ਨਾਲ ਮੱਕੀ ਦੀ ਆਪਾਂ ਰੋਟੀ ਵੀ ਖਾਂਦੇ ਆ। ਤੇ ਕਰਤੀ ਫਿਰ ਆਪਾਂ ਤਾਂ ਬਈ ਸ਼ੁਰੂਆਤ ਸਾਗ ਦੀ, ਹਲਕਾ ਹਲਕਾ। ਤੇ ਇਹਦੇ ਵਿੱਚੋਂ ਇੱਕ ਸਾਨੂੰ ਲੱਭ ਗਈ ਸੁੰਡੀ, ਕਿਉਂਕਿ ਜਿਹੜੇ ਮੇਥੇ ਉਹ ਬਾਹਰੋਂ ਲਏ ਸੀਗੇ ਤੇ ਉਹਦੇ ਵਿੱਚ ਇੱਕ ਸੁੰਡੀ ਲੱਭੀ ਸਾਨੂੰ। ਆਹ ਦੇਖ ਲਓ ਤੁਸੀਂ, ਹੁੰਦੀਆਂ ਨੇ ਹਰੇ ਵਾਈ 'ਚ ਤਾਂ ਹੁੰਦੀਆਂ ਹੀ ਆ ਸੁੰਡੀਆਂ। ਜਿਹੜੀ ਸਗੋਂ ਮੈਂ ਔਰਗੈਨਿਕ ਸਬਜ਼ੀਆਂ ਉਗਾਈਆਂ ਆਪਦੀ ਘਰੇਲੂ ਬਗੀਚੀ ਦੇ ਵਿੱਚ, ਉਹਦੇ ਵਿੱਚ ਕੋਈ ਵੀ ਕੀੜਾ ਮਕੌੜਾ ਨਹੀਂ ਹੈਗਾ। ਵਿਦਆਊਟ ਕਿਸੇ ਦਵਾਈ ਤੋਂ ਉਹ ਤਿਆਰ ਕੀਤੀਆਂ, ਫਿਰ ਵੀ ਉਹਦੇ ਵਿੱਚ ਕੋਈ ਕੀੜਾ ਮਕੌੜਾ ਨਹੀਂ ਹੈਗਾ। ਤੇ ਆਹ ਗੁੱਟੀ ਲਈ ਸੀ ਆਪਾਂ ਬਾਹਰੋਂ, ਦੋ ਲਈਆਂ ਸੀ ਤੇ ਇਹਦੇ ਵਿੱਚੋਂ ਸੁੰਡੀਆਂ ਨਿਕਲੀਆਂ ਹਰੀਆਂ ਹਰੀਆਂ। ਸੋ ਖਾਣ ਪੀਣ ਵੇਲੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਬਣਾਵਾਂਗੇ। ਹੌਲੀ ਹੌਲੀ ਸ਼ਾਮ ਤੱਕ ਹੋ ਜਾਊਗਾ ਫਿਰ ਤਿਆਰ। ਤੇ ਖਾਓ ਫਿਰ ਤੁਸੀਂ ਵੀ ਬਣਾ ਕੇ ਭਾਈ ਟੇਸਟੀ ਟੇਸਟੀ ਸਾਗ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਆਪਾਂ ਤਾਂ ਕਰਤੀ ਸ਼ੁਰੂਆਤ, ਅੱਜ ਪਹਿਲਾ ਦਿਨ।